ਤਸਵੀਰਾਂ ਜੋ ਹੈ ਤੁਸੀਂ ਵੇਖ ਰਹੇ ਹੋ ਕਿ ਇੱਥੇ ਦੱਸਦੇ ਕਿ ਇੱਕ ਸਿਟੀ ਕਾਰ ਜੋ ਹੈ ਉਹ ਬੇਕਾਬੂ ਹੋ ਜਾਂਦੀ ਹੈ ਤੇ ਅਚਾਨਕ ਹੀ ਡਰੇਨ ਦੇ ਵਿੱਚ ਜਾ ਵੜਦੀ ਹੈ ਤੇ ਡਰੇਨ ਦੇ ਵਿੱਚ ਡਿੱਗਣ ਤੋਂ ਬਾਅਦ ਦੱਸਦੇ ਕਿ ਇਸ ਗੱਡੀ ਦੇ ਵਿੱਚ ਅੱਗ ਦੇ ਭਾਂਬੜ ਮੱਚ ਜਾਂਦੇ ਨੇ, ਅੱਗ ਲੱਗ ਜਾਂਦੀ ਹੈ ਇਸ ਗੱਡੀ ਨੂੰ ਤੇ ਇੱਥੇ ਜੋ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਹੁੰਦਾ ਹੈ ਉਹ ਵੀ ਬਾਹਰ ਨਹੀਂ ਨਿਕਲ ਪਾਉਂਦਾ ਤੇ ਇਸ ਮਗਰੋਂ ਦੱਸਦੇ ਕਿ ਉਹ ਵੀ ਨੌਜਵਾਨ ਜੋ ਹੈ ਗੱਡੀ ਦੇ ਵਿੱਚ ਹੀ ਸੜ ਕੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਮ੍ਰਿਤਕ ਆਪਣੀ ਭੈਣ ਨੂੰ ਮਿਲਣ ਦੇ ਲਈ ਜਾ ਰਿਹਾ ਸੀਗਾ, ਲੇਕਿਨ ਉਸ ਦੇ ਨਾਲ ਜੋ ਹੈ ਵੱਡਾ ਭਾਣਾ ਵਾਪਰ ਜਾਂਦਾ ਹੈ। ਤਾਂ ਪੁਲਿਸ ਨੇ ਦੱਸਿਆ ਕਿ ਮੌਕੇ ਤੋਂ ਮ੍ਰਿਤਕ ਦੀ ਲਾਸ਼ ਬਰਾਮਦ ਕੀਤੀ, ਉਸ ਨੂੰ ਬਰਨਾਲਾ ਸਿਵਲ ਹਸਪਤਾਲ ਪਹੁੰਚਾਇਆ। ਮ੍ਰਿਤਕ ਦੀ ਪਛਾਣ ਜੋ ਹੈ ਹਣੀ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ 23 ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਹਾਲਾਂਕਿ ਪੁਲਿਸ ਨੇ ਜੋ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਧਨੌਲਾ ਥਾਣੇ ਦੇ ਐਸਐਚਓ ਲਖਵੀਰ ਸਿੰਘ ਨੇ ਦੱਸਿਆ ਕਿ ਚੰਡੀਗੜ੍ਹ ਬਠਿੰਡਾ ਹਾਈਵੇ ਤੇ ਜੋ ਹੈ ਧਨੌਲਾ ਨੇੜੇ ਇੱਕ ਕਾਰ ਬੇਕਾਬੂ ਹੋ ਗਈ, ਡਰੇਨ ਦੇ ਵਿੱਚ ਜਾ ਡਿੱਗੀ ਤੇ ਇਸ ਕਾਰਨ ਜੋ ਹੈ ਗੱਡੀ ਦੇ ਵਿੱਚ ਅੱਗ ਲੱਗ ਗਈ ਤੇ ਅੱਗ ਦੇ ਲੱਗਣ ਕਾਰਨ ਡਰਾਈਵਰ ਜੋ ਹੈ ਜ਼ਿੰਦਾ ਹੀ ਗੱਡੀ ਦੇ ਵਿੱਚ ਸੜ ਗਿਆ। ਸੋ ਉਹਨਾਂ ਦੱਸਿਆ ਹੈ ਕਿ ਨੌਜਵਾਨ ਆਪਣੀ ਹੋਂਡਾ ਸਿਟੀ ਕਾਰ ਦੇ ਵਿੱਚ ਜੋ ਹੈ ਸੰਗਰੂਰ ਤੋਂ ਰਾਮਪੁਰਾ ਜਾ ਰਿਹਾ ਸੀਗਾ ਤੇ ਜਦੋਂ ਉਹ ਦਾਨਗੜ੍ਹ ਰੋਡ ਤੇ ਕੱਟ ਤੇ ਪਹੁੰਚਿਆ ਤਾਂ ਕਾਰ ਨੇ ਕੰਟਰੋਲ ਗਵਾ ਦਿੱਤਾ, ਇੱਕੋਦਮ ਕਾਰ ਜੋ ਹੈ ਬੇਕਾਬੂ ਹੋ ਗਈ ਤੇ ਜਿਸ ਕਾਰਨ ਗੱਡੀ ਜੋ ਹੈ ਉਹ ਡਰੇਨ ਦੇ ਵਿੱਚ ਜਾ ਡਿੱਗਦੀ ਹੈ ਤੇ ਡਰੇਨ ਦੇ ਵਿੱਚ ਡਿੱਗਣ ਕਰਕੇ ਗੱਡੀ ਨੂੰ ਅੱਗ ਲੱਗ ਗਈ। ਤਾਂ ਇਸ ਮਗਰੋਂ ਦੱਸਦੇ ਕਿ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਜੋ ਹੈ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਰਾਹਗੀਰਾਂ ਦੀ ਮਦਦ ਦੇ ਨਾਲ ਜੋ ਹੈ ਅੱਗ ਬੁਝਾਈ ਗਈ, ਲੇਕਿਨ ਬਹੁਤ ਦੇਰ ਹੋ ਚੁੱਕੀ ਸੀਗੀ ਤਾਂ ਜਿਸ ਕਰਕੇ ਦੱਸਦੇ ਕਿ ਮ੍ਰਿਤਕ ਜਿਹੜਾ ਹੈ ਜੋ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸੀ ਉਸ ਦੀ ਮੌਤ ਹੋ ਜਾਂਦੀ ਹੈ। ਸੋ ਬੇਹੱਦ ਹੀ ਇਹ ਭਿਆਨਕ ਤੇ ਮੰਦਭਾਗਾ ਜੋ ਹੈ ਹਾਦਸਾ ਵਾਪਰਿਆ ਹੈ। ਇਸ ਹਾਦਸੇ ਤੋਂ ਬਾਅਦ ਦੱਸਦੇ ਕਿ ਪੁਲਿਸ ਕਰਮੀ ਦਾ ਕੀ ਕੁਝ ਬਿਆਨ ਸਾਹਮਣੇ ਆਇਆ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਮਾਮਲਾ ਜੀ ਰਾਤ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਐਸਐਸਟੀ ਤੇ ਹੋਰ ਕੰਟਰੋਲ ਰੂਮ ਤੋਂ ਇਤਲਾਹ ਮਿਲੀ, ਤਾਂ ਅਸੀਂ ਜਾ ਕੇ ਦੇਖਿਆ ਵੀ ਇੱਕ ਜਿਹੜਾ ਇਹਦਾ ਧਨੌਲੇ ਦਾ ਬਾਈਪਾਸ ਹੈ, ਉਹਦੇ ਤੋਂ ਦਾਨਗੜ੍ਹ ਨੂੰ ਇੱਕ ਸੜਕ ਜਾਂਦੀ ਹੈ। ਜਿਹੜਾ ਉਹ ਦਾਨਗੜ੍ਹ ਦੀ ਸੜਕ ਤੋਂ ਥੋੜਾ ਜਿਹਾ 100-200 ਮੀਟਰ ਅੱਗੇ ਬਰਨਾਲੇ ਵੱਲ ਨੂੰ ਜਿੱਥੇ ਡਿਵਾਈਡਰ ਹੁੰਦਾ ਹੈ, ਉਹਦੇ ਵਿਚਾਲੇ ਪੁਲ ਬਣਿਆ ਹੋਇਆ ਹੈਗਾ। ਉਹ ਵਿਚਾਲੇ ਖਾਲੀ ਜਗ੍ਹਾ ਵੀ ਉਹ ਜਿਹੜੀ ਕੰਧ ਹੈਗੀ, ਉਹ ਕੰਧ ਨਾਲ ਗੱਡੀ ਟਕਰਾ ਕੇ ਹੋਂਡਾ ਸਿਟੀ ਕੰਧ ਨੂੰ ਤੋੜ ਕੇ ਉਹ ਡਰੇਨ ਦੇ ਵਿੱਚ ਡਿੱਗੀ ਹੋਈ, ਤਾਂ ਉਹਨੂੰ ਅੱਗ ਲੱਗੀ ਹੋਈ ਸੀਗੀ। ਇੱਕ ਬੰਦਾ ਚਾਲਕ ਸੀ ਜਿਹੜਾ ਵਿੱਚ ਹੀ ਉਹਦੇ ਅੱਗ ਨਾਲ ਸੜ ਕੇ ਜਿਸ ਦੀ ਮੌਕੇ ਤੇ ਮੌਤ ਹੋ ਗਈ। ਤੇ ਮੌਕੇ ਤੇ ਹਾਜ਼ਰ ਡਿਊਟੀ ਅਫਸਰ ਏਐਸਆਈ ਜਸਵੀਰ ਸਿੰਘ ਨੇ ਜਿਹੜੀ ਉਹਦੀ ਲਾਸ਼ ਆ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪੀਟਲ ਬਰਨਾਲਾ ਤੱਕ ਮੋਰਚਰੀ ਚ ਰਖਵਾ ਦਿੱਤਾ ਸੀਗਾ, ਜਿਸ ਤੇ ਸਵੇਰੇ ਉੱਤੇ ਮਰਨ ਵਾਲੇ ਦਾ ਮ੍ਰਿਤਕ ਦਾ ਨਾਮ ਜਿਹੜਾ ਹੈਗਾ ਹਣੀ ਸਿੰਘ ਪੁੱਤਰ ਰਾਮ ਸਿੰਘ ਹੈ, ਸ਼ਨਾਖਤ ਕਰਦੇ ਹੋਏ ਪਤਾ ਲੱਗਿਆ ਵੀ ਇਹ ਸੁਨਾਮ ਦਾ ਰਹਿਣ ਵਾਲਾ ਸੀਗਾ, ਤਾਂ ਉਹਦੇ ਘਰਦਿਆਂ ਨਾਲ ਕੰਟੈਕਟ ਕਰਕੇ ਉਸਦੇ ਪਿਤਾ ਰਾਮ ਸਿੰਘ ਦੇ ਬਿਆਨ ਤੇ ਜਿਹੜੀ ਹੈਗੀ ਆ ਇਹਦੀ 174 ਦੀ ਕਾਰਵਾਈ ਕਰਾਈ ਗਈ ਹੈ, ਕਿਉਂਕਿ ਇਸ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈ। ਇਸੇ ਤੋਂ ਗੱਡੀ ਦਾ ਬੈਲੈਂਸ ਵਿਗੜਦੇ ਹੋਏ ਜਾਂ ਕਿਸੇ ਹੋਰ ਕਾਰਨ, ਮੋਬਾਈਲ ਜਾਂ ਨੀਂਦ ਕਹਿ ਸਕਦੇ ਹਾਂ ਆਪਾਂ ਵੀ, ਇਹਦੇ ਤੋਂ ਗੱਡੀ ਸੰਭਲੀ ਨਹੀਂ, ਤਾਂ ਇਹਦਾ ਐਕਸੀਡੈਂਟ ਜਿਹੜਾ ਹੈਗਾ ਉਹ ਹੋ ਗਿਆ।
ਇਹ ਕਿੱਥੋਂ ਤੇ ਕਿੱਧਰ ਜਾ ਰਿਹਾ ਸੀ?
ਇਹ ਕੜੈਲ ਪਿੰਡ ਤੋਂ ਆਇਆ ਸੀਗਾ। ਉਹਦੇ ਪਿਓ ਦੇ ਮੁਤਾਬਕ, ਦੱਸਣ ਮੁਤਾਬਕ, ਇਹ ਆਪਦੀ ਭੈਣ ਨੂੰ ਮਿਲਣ ਇੱਧਰ ਪਿੰਡ ਸੀਗਾ ਰਾਮਪੁਰਾ ਫੂਲ ਸਾਈਡ ਕਿਤੇ ਜਾ ਰਿਹਾ ਸੀਗਾ।
ਕਿੰਨੀ ਕੁ ਉਮਰ ਸੀ ਸਰ ਤੇ ਵਿਆਹਿਆ ਹੋਇਆ?
ਇਹਦੀ 23 ਕੁ ਸਾਲ ਉਮਰ ਸੀਗੀ। ਨਹੀਂ, ਵਿਆਹਿਆ ਨਹੀਂ ਸੀਗਾ।
ਕੀ ਕਾਰਵਾਈ ਅਮਲ 'ਚ ਲਿਆਂਦੀ ਹੈ ਸਰ?
ਆਪਣੇ ਵੱਲੋਂ 174 ਦੀ ਤਾਂ ਪਰ ਨਵੀਂ ਆ ਗਈ ਆਪਣੀ 194 BNS, ਪੁਰਾਣੀ ਜਿਹਨੂੰ ਆਪਾਂ 174 CrPC ਦੀ ਕਾਰਵਾਈ ਕਹਿੰਦੇ ਹਾਂ। ਗੱਡੀ ਸੀ ਇਹਦੀ ਹੋਂਡਾ ਸਿਟੀ, ਦਿੱਲੀ ਨੰਬਰ ਸੀ।